ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਮੇਰੇ ਵੀਰ ਦਾ ਜਿਨ੍ਹਾਂ ਨੇ ਨਵਾਂ ਚੈਨਲ ਸਟਾਰਟ ਕੀਤਾ ਲੋਕਲ ਹੀਰੋ। ਇਹਨਾਂ ਦੇ ਵਿੱਚ ਜਿੰਨੇ ਸਾਡੇ ਵਰਗੇ ਆ ਮੁੰਡੇ ਕੰਮ ਕਰਨ ਵਾਲੇ ਜੋ ਵੀ ਆ, ਉਹਨਾਂ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਇਹ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਬਾਈ ਰਛਪਾਲ, ਤੁਸੀਂ ਮੈਨੂੰ ਬਚਪਨ ਤੋਂ ਤੁਸੀਂ ਸ਼ੁਰੂਆਤ ਕਰੀ ਆ, ਕਹਿੰਦੇ ਵੀ ਖਿਡਾਰੀ ਵੀ ਰਹੇ ਹੋ।
ਹਾਂਜੀ।
ਹਨਾ, ਕਾਫੀ ਤੁਹਾਨੂੰ ਸ਼ੌਂਕ ਸੀਗੇ।
ਹਾਂਜੀ।
ਪੜ੍ਹਾਈ ਵੀ ਮੈਨੂੰ ਲੱਗਦਾ ਕਰ ਲਈ ਆ ਪਲੱਸ 2 ਤੱਕ ਸੁਣਨ ਚ ਆਇਆ ਪਿੰਡ, ਕਿ 10ਵੀਂ ਕਰੀ ਆ ਛੱਡਤੀ?
10ਵੀਂ ਕਲਾਸ ਤੱਕ ਕੀਤੀ ਹੈ ਜੀ ਮੈਂ।
ਅੱਛਾ, ਅੱਗੇ ਐਡਮਿਸ਼ਨ ਲੈ ਕੇ ਅੱਗੇ ਹਾਲਾਤ ਇਹੋ ਜਿਹੇ ਬਣੇ ਵੀ ਪੜ੍ਹਾਈ ਕਰ ਨਹੀਂ ਸਕੇ, ਹਨਾ?
ਹਾਂਜੀ। ਹਾਂ, ਘਰ ਦੀ ਕੁਛ ਮਜਬੂਰੀ ਕਾਰਨ ਮੈਨੂੰ 10ਵੀਂ ਤੱਕ ਹੀ।
ਹਾਂ ਹਾਂ। ਅੱਛਾ, ਮੈਂਬਰ ਦੇ ਆਪਾਂ ਬਾਅਦ ਚ ਗੱਲ ਕਰਾਂਗੇ, ਮੌਜੂਦਾ ਮੈਂਬਰ ਵੀ ਹੋ ਤੁਸੀਂ। ਪਹਿਲਾਂ ਸ਼ੁਰੂਆਤ ਆਪਾਂ ਬਚਪਨ ਤੋਂ ਕਰਦੇ ਹਾਂ ਬਾਈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਵੀ ਪੜ੍ਹਾਈ ਕਿੱਥੋਂ ਸ਼ੁਰੂਆਤ ਕੀਤੀ ਤੇ ਕਿਹੜੇ ਕਿਹੜੇ ਸਕੂਲ ਚ ਪੜ੍ਹੇ ਬਾਈ?
ਅਸੀਂ ਪਹਿਲਾਂ ਪਿੰਡ ਪਿੰਡ ਰਣਸੀਂਹ ਕਲਾਂ ਦੇ ਵਿੱਚ ਹੀ ਆਪਣਾ 6ਵੀਂ ਕਲਾਸ ਤੱਕ ਸਕੂਲ ਸੀਗਾ ਜੀ, ਉੱਥੇ ਪੜ੍ਹਦੇ ਰਹੇ।
ਹਾਂਜੀ।
ਉਦੋਂ ਬਾਅਦ 'ਚ ਫਿਰ ਧੂਰਕੋਟ ਹੈਗਾ ਸਕੂਲ, 10ਵਾਂ ਪਲੱਸ 2 ਤੱਕ ਹੈਗਾ, ਉੱਥੇ ਕੀਤੀ 10ਵੀਂ।
ਹਾਂ। ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਤੁਹਾਨੂੰ ਸ਼ੌਂਕ ਪਿਆ ਇਹ ਮਤਲਬ ਇਲੈਕਟ੍ਰੀਸ਼ਨ ਦਾ, ਇਲੈਕਟ੍ਰੀਸ਼ਨ ਬਣਨ ਦਾ, ਇਹ ਕਿਸ ਤਰ੍ਹਾਂ ਸ਼ੁਰੂਆਤ ਕਰੀ ਬਾਈ?
ਠੀਕ। ਇਹ ਸ਼ੌਂਕ ਸੀਗਾ ਜੀ, ਆਪਣਾ ਕਾਰਖਾਨਾ ਸੀ ਲੁਹਾਰੇ, ਆਟਾ ਚੱਕੀ ਦਾ ਕਾਰਖਾਨਾ ਸੀ ਆਪਣਾ।
ਲੁਹਾਰਾ ਜਿਹੜਾ ਬੌਡੇ ਬਿਲਾਸਪੁਰ ਰਸਤੇ 'ਚ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਾਸਪੁਰ। ਹਾਂ, ਉੱਥੇ ਉਹ ਕਾਰਖਾਨੇ ਦੇ ਵਿੱਚ ਮੋਟਰਾਂ ਲੱਗੀਆਂ ਹੁੰਦੀਆਂ, ਮੋਟਰ ਸੜਦੀ ਬਹੁਤ ਜ਼ਿਆਦਾ ਸੀ।
ਉਦੋਂ ਕਿੱਡੇ ਕੁ ਸੀ ਤੁਸੀਂ?
ਉਦੋਂ ਮੈਂ ਹੋਊਂਗਾ 17-18 ਸਾਲਾਂ ਦਾ ਹੋਊਂਗਾ।
ਓਕੇ।
ਅਤੇ ਮੈਂ ਬਾਪੂ ਨਾਲ ਗੱਲ ਕੀਤੀ ਵੀ ਆਪਾਂ ਯਾਰ ਮੋਟਰ ਦਾ ਸੜ ਜਾਂਦੀ ਆ, ਕਿਉਂ ਨਾ ਮੋਟਰਾਂ ਦਾ ਕੰਮ ਹੀ ਸਿੱਖ ਲਾਂ।
ਹਾਂ ਹਾਂ, ਬਿਲਕੁਲ।
ਅਤੇ ਕੰਮ ਸਿੱਖਦੇ ਸਿੱਖਦੇ ਨੇ ਚੱਲ ਮੈਂ ਪਿੰਡ ਹੀ ਮੇਰਾ ਉਸਤਾਦ ਆ, ਮੇਰਾ ਬਾਈ ਹੈਗਾ, ਉਹ ਤੋਂ ਕੰਮ ਸਿੱਖਿਆ ਮੈਂ।
ਹਾਂਜੀ। ਕੌਣ ਸੀ ਉਸਤਾਦ ਸਾਹਿਬ?
ਮੇਰਾ ਉਸਤਾਦ ਆ ਉਪਜੀਤ ਜੀ।
ਅੱਛਾ ਅੱਛਾ ਜੀ।
ਹਾਂ।
ਉਹ ਵੀ ਕਬੱਡੀ ਖਿਡਾਰੀ ਸੁਣਿਆ ਨਾ, ਕਾਕਾ?
ਹਾਂਜੀ ਹਾਂਜੀ ਹਾਂਜੀ।
ਕਾਕਾ, ਠੀਕ ਹੈ ਜੀ।
ਉਹਨਾਂ ਦੇ ਭਾਈ ਦੀ ਡੈਥ ਹੋਣ ਕਰਕੇ ਮੈਨੂੰ ਕੰਮ, ਉਹਨਾਂ ਨੂੰ ਕੰਮ ਛੱਡਣਾ ਪੈ ਗਿਆ ਵਿੱਚ।
ਅੱਛਾ ਜੀ।
ਫਿਰ ਚਲੋ ਮੈਂ ਇਕੱਲਾ ਹੀ ਕੰਮ ਕਰਦਾ ਰਿਹਾ।
ਹੂੰ
ਸਾਡਾ ਕਾਰਖਾਨੇ ਦਾ ਉੱਧਰ ਵਧੀਆ ਚੱਲਦਾ ਰਿਹਾ। ਫਿਰ ਚੱਲ ਹੌਲੀ ਹੌਲੀ ਉੱਧਰੋਂ ਸਾਡਾ ਮੰਦਾ ਪੈ ਗਿਆ।
ਹੂੰ।
ਫਿਰ ਕਿਵੇਂ ਨਾ ਕਿਵੇਂ ਕਰਕੇ ਮੈਨੂੰ ਦੁਕਾਨ ਪਿੰਡ ਹੀ ਕਰਨੀ ਪੈ ਗਈ ਇਹ। ਹਾਂ।
ਠੀਕ ਹੈ ਜੀ। ਯਾਨੀ ਕਿ ਸ਼ੁਰੂਆਤ ਫਿਰ ਉਹ ਉਸਤਾਦ ਦੇ ਨਾਲ ਕਰੀ।
ਹਾਂ, ਉਸਤਾਦ ਦੇ ਨਾਲ।
ਉਸਤਾਦ ਕਹਿੰਦੇ ਕਬੱਡੀ ਖਿਡਾਰੀ ਵੀ ਰਿਹਾ, ਤੁਸੀਂ ਖੁਦ ਵੀ ਖੇਡਦੇ ਰਹੇ ਹੋ।
ਕਬੱਡੀ, ਹਾਂਜੀ ਹਾਂਜੀ ਹਾਂਜੀ।
ਉਹ ਕਿਸ ਤਰ੍ਹਾਂ ਫਿਰ ਸੀਗਾ ਤੁਹਾਡਾ ਸਫ਼ਰ?
ਉਸਤਾਦ ਬਹੁਤ ਵਧੀਆ ਕਬੱਡੀ ਖਿਡਾਰੀ ਸੀਗਾ ਜੀ, ਵਧੀਆ ਖੇਡਦਾ ਸੀ।
ਹਾਂ।
ਮੈਨੂੰ ਵੀ ਐਂ ਸੀ ਚੱਲ ਜੇ ਆਪਾਂ ਵਧੀਆ ਪਲੇਅਰ ਨਾਲ ਰਵਾਂਗੇ ਤਾਂ ਚੱਲ ਹੋ ਸਕਦਾ ਵਾ।
ਹੂੰ। ਉਹ ਉਦੋਂ ਕਿਹੜੀ ਕਲਾਸ 'ਚ ਪੜ੍ਹਦੇ ਸੀ?
ਉਦੋਂ ਮੈਂ ਸਟਾਰਟਿੰਗ ਤਾਂ ਕੀਤੀ 6ਵੀਂ ਕਲਾਸ ਤੋਂ ਹੀ ਲੱਗ ਗਏ।
ਨਹੀਂ ਨਹੀਂ, ਕੰਮ ਵਾਲੇ ਦੇ ਨਾਲ ਵੀ ਜਿਵੇਂ ਕਬੱਡੀ ਜਾਂ ਸ਼ੌਂਕ ਖੇਡਾਂ ਦਾ ਛੇਵੀਂ ਤੋਂ ਹੀ?
ਅੱਛਾ। ਨਹੀਂ ਨਹੀਂ, ਕਬੱਡੀ ਤਾਂ 35 ਕਿੱਲੋ 'ਤੇ ਸਟਾਰਟ ਕਰਤੀ ਸੀਗੀ।
ਨਹੀਂ ਨਹੀਂ, ਗਰਾਊਂਡ 'ਚ ਜਾਣ ਦਾ ਵੀ ਗੁਰੂ ਦੇ ਨਾਲ।
ਹਾਂ, ਉਹ ਤਾਂ
ਛੇਵੀਂ ਸੱਤਵੀਂ ਤੁਸੀਂ ਪੜ੍ਹਦੇ ਸੀ ਜਦੋਂ?
ਨਹੀਂ ਨਹੀਂ, 6ਵੀਂ ਕਲਾਸ ਤੋਂ ਤਾਂ ਪਹਿਲਾਂ ਜਾਣ ਲੱਗ ਗਏ ਸੀ, ਜਾਣੀ ਕੋਈ ਉਸਤਾਦ ਨਹੀਂ ਜਾਣੀ ਧਾਰਿਆ ਸੀ ਉਦੋਂ ਬਾਅਦ 'ਚ।
ਅੱਛਾ ਅੱਛਾ।
ਹਾਂ, ਫਿਰ ਬਾਅਦ 'ਚ ਪਤਾ ਲੱਗਿਆ ਮੇਰੇ ਯਾਰ ਦੋਸਤ ਜਾਂਦੇ ਹੁੰਦੇ ਸੀ ਬਾਈ ਉਪਜੀਤ ਕੋਲੇ, ਅਤੇ ਉਹਦੇ ਕੋਲ ਜਾਂਦੇ ਜਾਂਦੇ ਚੱਲ ਮੇਰਾ ਵੀ ਰੁਝਾਨ ਜਾ ਉੱਧਰ ਨੂੰ ਹੋ ਗਿਆ, ਚੱਲ ਖੇਡ ਵੀ ਲਿਆ ਕਰਾਂਗੇ, ਕੰਮ ਵੀ ਸਿੱਖ ਲਿਆ ਕਰਾਂਗੇ।
ਹਾਂਜੀ। ਸਹੀ ਹੈ।
ਐਂ ਹੋ ਗਈ ਗੱਲਬਾਤ ਇਹ।
ਠੀਕ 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 ਆ।
ਹਾਂਜੀ।
ਤੇ ਉਹ ਉਸਤਾਦ ਦੇ ਫਿਰ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਸੀ, ਤੇ ਫਿਰ ਉਹਨਾਂ ਤੋਂ ਸਿੱਖਿਆ ਇਲੈਕਟ੍ਰੀਸ਼ੀਅਨ ਦਾ ਕੰਮ ਇਹ?
ਹਾਂ, ਇਲੈਕਟ੍ਰੀਸ਼ਨ ਦਾ ਜੀ। ਹਾਂ, ਕੁਛ ਉਹਨਾਂ ਤੋਂ ਸਿੱਖਿਆ, ਕੁਛ ਤਰਖਾਣ ਬਾਅਦ ਸਮਰਸੀਬਲ ਮੋਟਰਾਂ ਦਾ ਸਿੱਖਿਆ ਮੈਂ ਤਰਖਾਣ ਬਾਅਦ ਤੋਂ।
ਅੱਛਾ ਜੀ।
ਉੱਥੋਂ ਦਾ ਵੀ ਮੁੰਡਾ ਸੀਗਾ ਆਪਣਾ ਜਤਿੰਦਰ ਸਿੰਘ ਤੋਤਾ ਉਹਦਾ ਨਾਂ, ਉਹ ਵੀ ਉਸਤਾਦ ਆਪਣੇ, ਉਹ ਤੋਂ ਸਿੱਖਿਆ ਕੁਛ ਕੰਮ ਮੈਂ।
ਅੱਛਾ ਜੀ। ਠੀਕ ਹੈ।
ਕੁਛ ਪਿੰਡਾਂ ਸਿੱਖਿਆ, ਕੁਛ ਉੱਥੋਂ ਸਿੱਖਿਆ।
ਤੇ ਖੇਡ ਦੇ ਨਾਲ ਫਿਰ ਕਿਵੇਂ ਜੁੜੇ ਖੇਡ ਕਬੱਡੀ ਨਾਲ?
ਕਬੱਡੀ ਦੇ ਨਾਲ ਤਾਂ ਬਸ ਹੌਲੀ ਹੌਲੀ ਇਸੇ ਤੱਕ ਹੀ ਚੱਲਦਾ ਗਿਆ ਜੀ, ਗੇਮ ਖੇਡਦੇ ਰਹੇ, ਵਿੱਚ ਹੀ ਕੰਮ ਸਿੱਖਦੇ ਰਹੇ, ਮੁੰਡਿਆਂ ਨਾਲ ਜਾਣ ਪਛਾਣ ਹੋਈ ਗਈ, ਖੇਡਦੇ ਰਹੇ।
ਕਿਉਂਕਿ ਉਸਤਾਦ ਕਬੱਡੀ ਵੀ ਖੇਡਦਾ ਸੀ ਤੇ ਇਲੈਕਟ੍ਰੀਸ਼ਨ ਦਾ ਕੰਮ ਵੀ ਨਾਲ ਨਾਲ ਇਹ।
ਹਾਂ ਹਾਂ, 57 62 ਤੱਕ ਖੇਡਦੇ ਰਹੇ। ਉਦੋਂ ਬਾਅਦ ਅਸੀਂ ਵਾਲੀਬਾਲ ਖੇਡਣ ਲੱਗ ਗਏ, ਕ੍ਰਿਕਟ ਖੇਡਦੇ ਰਹੇ, ਜਾਣੀ ਫਿਰ ਰੁਝਾਨ ਬਾਹਲਾ ਵਾਲੀਬਾਲ ਲਈ ਹੋ ਗਿਆ।
ਹਾਂਜੀ, ਠੀਕ ਹੈ। ਅੱਛਾ, ਵਾਲੀਬਾਲ ਦੇ ਵੀ ਸ਼ੌਕੀਨ ਰਹੇ ਪੂਰੇ।
ਹਾਂ, ਵਾਲੀਬਾਲ ਪੂਰਾ ਖੇਡਿਆ,
ਵਾਲੀ ਫਿਰ ਪਿੰਡ ਹੀ ਪਿੰਡ ਕਿ ਜਾਂਦੇ ਖੇਡਣ ਵੀ ਬਾਹਰ?
ਬਾਹਰ ਵੀ ਖੇਡਦੇ ਰਹੇ, ਲੀਗਾਂ ਲੂਗਾਂ ਉੱਥੇ ਖੇਡੀਆਂ ਜੀ ਅਸੀਂ।
ਅੱਛਾ ਅੱਛਾ ਅੱਛਾ।
ਹਾਂ, ਜਾਂਦੇ ਰਹੇ ਖੇਡਣ।
ਵਾਲੀਬਾਲ ਦਾ ਵੀ ਸਾਡੇ ਪਿੰਡ ਗਰਾਊਂਡ ਹੈਗਾ ਵਧੀਆ ਜਾਣੀ ਕਿ।
ਹਾਂ, ਹੁਣ ਤਾਂ ਗਰਾਊਂਡ ਕਿੱਥੇ, ਹੁਣ ਤਾਂ ਜੋ ਕਿ ਇੱਕ ਉਸ ਤਾਂ ਫੋਨਾਂ ਨੇ ਖੋਹ ਲਿਆ, ਫੋਨਾਂ ਦਾ ਕਰਕੇ ਮੁੰਡੇ ਜਾਂਦੇ ਨਹੀਂ ਖੇਡਣ, ਅਤੇ ਕੁਛ ਚਿੱਟੇ ਨੇ ਮਾਰਤੇ।
ਕੌਣ? ਹੂੰ ਹੂੰ। ਸਹੀ, ਇਹ ਸਾਰੇ ਪੰਜਾਬ 'ਚ ਹੀ ਅੱਗ ਲੱਗੀ ਵੀ ਹੈ।
ਹਾਂ, ਚਿੱਟੇ ਦਾ ਕਾਰਨ ਜ਼ਿਆਦਾਤਰ ਮੁੰਡੇ ਚਿੱਟੇ ਦਾ ਕਰਕੇ ਪਿੱਛੇ ਹਟ ਗਏ।
ਹੂੰ।
ਜਿੰਮਾਂ ਪਿੰਡਾਂ 'ਚ ਹੁਣ ਤੁਹਾਨੂੰ ਪਤਾ ਹੀ ਕਿੰਨੀ ਕੁ ਜਿੰਮ ਆ, ਨਾ ਕੋਈ ਜਿੰਮ ਆ, ਨਾ ਕੋਈ, ਹਾਲਾਤ ਖਰਾਬ ਹੀ ਹੈ ਜਾਣੀ ਪਿੰਡ ਦੇ, ਕੋਈ ਬਾਹਲੇ ਵਧੀਆ ਨਹੀਂ।
ਸਹੀ ਹੈ। ਸਰਕਾਰਾਂ ਦੇ ਵੱਲੋਂ ਵੀ ਮੂੰਹ ਵੱਟਿਆ ਹੋਇਆ ਇਹਦਾ ਮਤਲਬ।
ਹਾਂ, ਖਤਮ ਹੀ ਆ ਖੇਡਾਂ।
ਸਹੀ ਗੱਲ ਹੈ ਜੀ।
ਚੱਲ ਆਪਾਂ ਨੂੰ ਐਂ ਸੀ ਵੀ ਚੱਲ ਜੇ ਜਾਂਦੇ ਰਵਾਂਗੇ ਤਾਂ ਕੁਛ ਪਿੰਡ ਦਾ ਬਣ ਜੂਗਾ, ਚੱਲ ਜਵਾਕਾਂ ਦਾ।
ਸਹੀ ਹੈ ਜੀ। ਅੱਛਾ, ਇੱਕ ਬਾਈ ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਸੀਗੀ ਵੀ ਸੁਣਿਆ ਵੀ ਤੁਸੀਂ ਮੌਜੂਦਾ ਪੰਚਾਇਤ ਮੈਂਬਰ ਵੀ ਹੋ, ਇਹ ਸਬੱਬ ਕਿਵੇਂ ਬਣਿਆ ਵੀ?
ਹਾਂਜੀ ਹਾਂਜੀ। ਸਬੱਬ ਬਣਿਆ ਮੈਨੂੰ ਐ ਸੀ ਜੀ, ਮੈਂ ਕੁਛ ਚਲੋ ਬਣਾਂਗੇ ਐਤਕੀਂ, ਬਣ ਕੇ ਅਤੇ ਕੁਛ ਰਾਹਤ ਹੋਊਗੀ ਮੁੰਡਿਆਂ ਵਾਸਤੇ, ਕੋਈ ਪਿੰਡ 'ਚ ਗੇਮ ਦਾ ਚਲਾਵਾਂਗੇ, ਗੇਮਾਂ ਬਾਰੇ ਕੋਈ ਲਿਆਵਾਂਗੇ, ਸਹੂਲਤਾਂ ਲਿਆਵਾਂਗੇ ਮਾੜੀਆਂ ਮੋਟੀਆਂ।
ਹੂੰ। ਸਹੀ ਹੈ। ਹੂੰ।
ਅਤੇ ਪਰ ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਹਾਲਾਤ ਆ ਪਿੰਡ 'ਚ ਸੁਧਰਨ ਵਾਲੇ ਆ।
ਸਹੀ ਹੈ। ਵੀ ਦੁਖੀ ਹੋ ਚਿੱਟੇ ਚਿੱਟੇ ਵਗੈਰਾ ਤੋਂ?
ਹਾਂ, ਚਿੱਟੇ ਤੋਂ ਪੂਰੇ ਦੁਖੀ ਆ ਜੀ। ਸਕੂਲ 'ਚ ਤਾਂ ਆਪਣੇ ਗਰਾਊਂਡਾਂ ਦੇ ਵਿੱਚ ਤਾਂ ਕੋਈ ਮੁੰਡਾ ਹੀ ਨਹੀਂ ਹੁੰਦਾ, ਖੇਡਣ ਕਿੰਨੇ ਕੁ ਜਾਂਦੇ ਆ।
ਨਹੀਂ ਬਾਈ ਜੇ ਨਹੀਂ ਰਛਪਾਲ, ਐਂ ਵੀ ਹੈ, ਜੇ ਮੂਹਰੇ ਲੱਗ ਕੇ ਕੋਈ ਲੱਗੇ ਤਾਂ ਫਿਰ ਵੀ ਹੋਏ, ਜਿਵੇਂ ਤੁਸੀਂ ਮੌਜੂਦਾ ਮੈਂਬਰ ਹੋ, ਜੇ ਤੁਸੀਂ ਸ਼ੁਰੂਆਤ ਕਰੋ ਤਾਂ ਇਹੋ ਜਿਹੀ ਗੱਲ ਤਾਂ ਕਿਹੜੀ ਵੀ ਕਿਹੜਾ ਕੰਮ ਰੁਕ ਜਾਵੇ।
ਹਾਂਜੀ। ਨਹੀਂ ਨਹੀਂ, ਗੱਲ ਚੱਲਦੀ ਹੈ ਜੀ, ਦੇਖੋ ਜੇ ਮਦਦ ਕਰਨਗੇ ਤਾਂ ਆਪਾਂ ਕਰਾਂਗੇ ਸਹਿਯੋਗ ਪਿੰਡ ਦੇ ਮੁੰਡਿਆਂ ਦਾ ਜਿੰਨੇ ਵੀ ਹੋ ਸਕਦੇ ਆ।
ਹਾਂ, ਕਿਉਂਕਿ ਗਰਾਊਂਡ ਉੱਠ ਖੜੇ ਆਟੋਮੈਟਿਕ, ਜਿਵੇਂ ਤੁਸੀਂ ਆਪਦੇ ਉਸਤਾਦ ਦੇ ਪਿੱਛੇ ਲੱਗ ਕੇ ਖੇਡਣ ਲੱਗੇ, ਕਬੱਡੀ ਨੂੰ ਵੀ ਤੁਸੀਂ ਪਿਆਰ ਪਿਆ ਤੁਹਾਡਾ, ਵਾਲੀਬਾਲ ਨਾਲ ਵੀ ਪਿਆ, ਇਹ ਲਈ ਫਿਰ ਪਿਰਤ ਜੇ ਅੱਗੇ ਲੱਗੇ ਤਾਂ ਪਿਰਤ ਪੈਂਦੀ ਜ਼ਰੂਰ ਪੈਂਦੀ ਹੈ ਇਸ ਚੀਜ਼ ਦੀ।
ਹਾਂਜੀ, ਠੀਕ ਹੈ। ਹਾਂਜੀ, ਵਾਲੀਬਾਲ ਦਾ ਤਾਂ ਹੈਗਾ ਜੀ, ਐਤਕੀ ਬਣਾਵਾਂਗੇ, ਗਰਾਊਂਡ ਬਣਾਵਾਂਗੇ ਆਪਾਂ ਵੀ ਜਿੰਨੇ ਕੁ ਜੋਗੇ ਹੈਗੇ ਆ।
ਸਹੀ ਹੈ ਬਾਈ ਜੀ।
ਹਾਂ,
ਆਪਣੀ ਮੈਂਬਰੀ ਬਾਰੇ ਸਫ਼ਰ ਬਾਰੇ ਜ਼ਰੂਰ ਦੱਸੋ, ਚਾਨਣਾ ਪਾਓ ਵੀ ਮੈਂਬਰੀ ਕਿਸ ਤੁਹਾਨੂੰ ਰੁਝਾਨ ਬਣਿਆ, ਜਾਂ ਤੁਹਾਡੇ ਅੰਦਰ ਆਪ ਦੀ ਭਾਵਨਾ ਸੀ ਜਾਂ ਵੀ ਪਿੰਡ ਵਾਲਿਆਂ ਨੇ ਸਾਥ ਕੀਤਾ ਤੁਹਾਨੂੰ?
ਇਹ ਮੇਰੇ ਪਿੰਡ, ਆਪਣੇ ਪਿੰਡ ਦੇ ਲੋਕਾਂ ਦਾ ਅਤੇ ਮੇਰੇ ਗਲੀ ਵਾਲਿਆਂ ਦਾ, ਜਿੰਨੇ ਵੀ ਆਪਣੇ ਬੰਦੇ ਸੀ ਉਹ ਕਹਿੰਦੇ ਯਾਰ ਆਪਣਾ ਆਪਦੇ ਗਲੀ ਦਾ ਬੰਦਾ ਵੀ ਕੋਈ ਮੈਂਬਰ ਹੋਵੇ, ਜਿਹਦੇ ਕੋਲ ਅਸੀਂ ਭੱਜ ਕੇ ਜਾਈਏ ਅਤੇ ਕੋਈ ਦੁੱਖ ਸੁੱਖ ਸਾਡਾ ਵੀ ਸੁਣੇ, ਕੋਈ ਲੋੜ ਪੈ ਜੇ ਤਾਂ ਇਹ ਨਾ ਹੋਵੇ ਪਿੱਛੇ ਹਟ ਜੇ ਕੋਈ ਬੰਦਾ।
ਹੂੰ ਹੂੰ ਹੂੰ।
ਬਾਕੀ ਚਾਚੇ ਦੀ ਪਿੰਡ 'ਚ ਬਣੀ ਇੰਨੀ ਕੁ ਸੀਗੀ ਵੀ ਹਾਂ, ਕਿਸੇ ਵੱਲੋਂ ਨਾ ਨੁੱਕਰ ਹੈ ਹੀ ਨਹੀਂ ਸੀ।
ਠੀਕ ਹੈ।
ਵੀ ਜਦ ਦਿਨ ਪਰ ਰਾਤ ਦਿਨੇ ਫੋਨ ਲਾ ਤਾਂ ਜਾਣਾ, ਰਾਤ ਨੂੰ ਫੋਨ ਲਾ ਤਾਂ ਜਾਣਾ, ਕਿਸੇ ਨਾ ਨੁੱਕਰ ਤਾਂ ਹੈ ਹੀ ਨਹੀਂ ਸੀ।
ਬਾਕੀ ਤੁਸੀਂ ਤਾਂ ਸਿੱਧੇ ਅਟੈਚ ਹੋ ਨਾ ਫੈਮਲੀਆਂ ਦੇ ਨਾਲ, ਕੀ ਪਤਾ ਰਾਤ ਨੂੰ ਲਾਈਟ ਚਲੀ ਜਾਣੀ ਹੈ ਕਿ ਸਵੇਰੇ ਚਲੀ ਜਾਣੀ ਹੈ, ਉਹਨੂੰ ਪਤਾ ਵੀ ਰਛਪਾਲ ਸਿੰਘ ਨੂੰ ਬੁਲਾਓ, ਫੋਨ ਕਰੋ ਕਿ ਗਰਮੀ ਦੇ ਵਿੱਚ ਜ਼ਿਆਦਾ ਕੱਟ ਲੱਗਦੇ ਆ, ਹਨਾ ਉਹਦੇ
ਹਾਂਜੀ ਹਾਂਜੀ। ਹਾਂ, ਸਹੀ ਹੈ।
ਸਾਰੇ ਪਿੰਡ 'ਚ ਬਣੀ ਬਹੁਤ ਜ਼ਿਆਦਾ, ਜਿਹਨੂੰ ਮਰਜ਼ੀ ਪੁੱਛ ਲਓ, ਬੱਚੇ ਤੋਂ ਲੈ ਕੇ ਬੁੜੇ ਤੱਕ ਜੀ, ਹਰੇਕ ਬੰਦੇ ਨਾਲ ਇੰਨੀ ਕੁ ਬਣੀ ਵੀ।
ਵਿੱਚ ਤੁਸੀਂ। ਠੀਕ ਹੈ। ਇਹਦਾ ਮਤਲਬ ਤੁਹਾਨੂੰ ਜਾਣੀ ਕਿ ਉਹਨਾਂ ਨੂੰ ਪਿਆਰ ਨਾਲ ਤੁਹਾਨੂੰ ਵੋਟ ਪੈ ਗਈ ਹੈ ਵੀ ਹੋਣਾ ਚਾਹੀਦਾ ਬੰਦਾ ਕੰਮ।
ਹਾਂ।
ਫਿਰ ਇਹ ਮੈਂਬਰ ਦੇ ਵਿੱਚ ਆ ਕੇ ਤੇ ਫਿਰ ਤੁਹਾਡਾ ਕੋਈ ਕੀ ਰੁਝਾਨ ਆ ਵੀ ਕੀ ਚਾਹੁੰਦੇ ਆ ਵੀ ਕੀ ਹੋਣਾ ਚਾਹੀਦਾ, ਕੋਈ ਸਰਕਾਰ ਮੂਹਰੇ ਡਿਮਾਂਡ ਰੱਖਣੀ ਹੋਵੇ ਜਾਂ ਮਿਲ ਕੇ ਜਾਂ ਵੀਡੀਓ ਦਫ਼ਤਰ ਜਾਂ ਬੰਦਾ ਇਹਨਾਂ ਦੇ ਅੰਡਰ ਤੁਹਾਡਾ ਕੰਮ ਕੀ ਹੈ, ਤੁਹਾਡੀ ਸੋਚ ਕੀ ਹੈ?
ਹਾਂਜੀ।
ਸੋਚ ਤਾਂ ਸਭ ਤੋਂ ਪਹਿਲਾਂ ਤਾਂ ਇਹੀ ਸੋਚ ਆ ਜੀ, ਆਪਣੇ ਜਿੰਨੇ ਮੁੰਡੇ ਆ ਪਿੰਡ 'ਚ ਖੇਡਣ ਵਾਲੇ ਆ, ਉਹਨਾਂ ਬਾਰੇ ਸੋਚਿਆ ਜਾਵੇ, ਪੜ੍ਹਨ ਵਾਲੇ ਬੱਚਿਆਂ ਬਾਰੇ ਸੋਚਿਆ ਜਾਵੇ, ਠੀਕ ਆ, ਉਹਨਾਂ ਨੂੰ ਸਹੀ ਲਾਈਨ ਪਾਇਆ ਜਾਵੇ।
ਹੂੰ ਹੂੰ ਸਹੀ। ਸਹੀ ਹੈ। ਰਾਈਟ।
ਜਿੰਨਾ ਨਸ਼ਾ ਪੱਤਾ ਪਿੰਡ 'ਚ ਉਹ ਬੰਦ ਹੋ ਜੇ, ਠੀਕ ਆ, ਮੁੰਡੇ ਗੇਮਾਂ ਲਈ ਵੱਧ ਧਿਆਨ ਦੇਣ।
ਜੀ ਜੀ ਬਿਲਕੁਲ ਜੀ। ਉਹ ਜਦੋਂ ਗੇਮਾਂ ਵੱਲ ਚਲੇ ਗਏ ਤਾਂ ਆਟੋਮੈਟਿਕ ਹੀ ਬੰਦਾ ਨਸ਼ੇ ਤੋਂ ਪਾਸੇ ਹਟਦਾ ਵੀ ਅਗਵਾਈ ਕਰ।
ਜਿਵੇਂ ਹੁਣ ਹਾਂ ਪਿੰਡ 'ਚ ਜਿੰਮ ਲਿਆਂਦੀ ਜਾਵੇ, ਜਿੰਮ ਚੰਗੀਆਂ ਮਸ਼ੀਨਾਂ ਹੋਣ, ਜਵਾਕਾਂ ਨੂੰ ਖਾਣ ਪੀਣ ਦਾ ਥੋੜ੍ਹਾ ਬਹੁਤਾ ਕੀਤਾ ਜਾਵੇ, ਜਿਹੜੇ ਗਰੀਬ ਘਰਾਂ ਦੇ ਜਵਾਕ ਆ ਨਹੀਂ ਕੁਛ ਕਰ ਸਕਦੇ ਉਹਨਾਂ ਨੂੰ ਦਿੱਤਾ ਜਾਵੇ।
ਹਾਂ ਸਹੀ ਹੈ, ਸਹੀ ਹੈ ਜੀ, ਸਹੀ ਹੈ। ਹਾਂ, ਬੱਚਾ ਕਿਵੇਂ ਨਾ ਆਵੇ।
ਹਾਂ, ਇਹ ਚੀਜ਼ਾਂ ਕੁਛ ਸਰਕਾਰ ਕਰ ਦੇਵੇ, ਕੁਛ ਪਿੰਡ ਦੇ ਜਿਹੜੇ NRI ਬੰਦੇ ਆ ਉਹ ਕੁਛ ਮਦਦ ਕਰ ਦੇਣ, ਹੈ ਨਾ, ਜੇ ਉਹ ਕਰ ਦੇਣ ਤਾਂ ਚਲੋ ਵਧੀਆ ਗੱਲ ਆ।
ਸਹੀ ਹੈ, ਬਿਲਕੁਲ ਜੀ। ਬਿਲਕੁਲ। ਬਾਕੀ NRIਆਂ ਦਾ ਬਹੁਤ ਸਹਿਯੋਗ ਹੁੰਦਾ, ਜਿਹੜੇ ਟੂਰਨਾਮੈਂਟ ਹੁੰਦੇ ਆ ਕਬੱਡੀ ਦੇ ਹੁੰਦੇ ਆ, ਬਹੁਤ ਹੁੰਦੇ ਆ।
ਹਾਂ, ਕਰਾਉਂਦੇ ਆ ਜੀ, ਧੰਨਵਾਦ ਆ ਉਹਨਾਂ ਦਾ ਜੋ ਜਵਾਕਾਂ ਲਈ ਕਰੀ ਜਾਂਦੇ ਆ, ਪਰ ਆਪਣੇ ਪਿੰਡ ਲਈ ਵੀ ਥੋੜ੍ਹਾ ਬਹੁਤਾ ਕਰ ਦੇਣ ਤਾਂ ਬਹੁਤ ਵਧੀਆ।
ਹਾਂਜੀ ਬਿਲਕੁਲ। ਹਾਂਜੀ ਸਹੀ ਗੱਲ ਹੈ ਜੀ,
ਹਾਂ, ਕੁਛ ਮੁੰਡਿਆਂ ਨਾਲ ਚੱਲਦੀ ਹੈ ਗੱਲ, ਉਹ ਕਹਿੰਦੇ ਕੋਈ ਨਹੀਂ, ਜਿੰਨੇ ਜੋਗੇ ਹੈਗੇ ਵੀਰੇ ਤੇਰੀ ਮਦਦ ਕਰਾਂਗੇ।
ਸਹੀ ਹੈ ਜੀ, ਸਹੀ ਹੈ।
ਹਾਂ,
ਪਿੰਡ ਦੇ ਵਿੱਚ ਤੁਹਾਡੇ ਆਬਾਦੀ ਕਿੰਨੀ ਕੁ ਆ ਜੀ?
ਪਿੰਡ 'ਚ ਹੈਗੀ ਆ ਆਬਾਦੀ ਆਪਣੇ 2200 ਦੇ ਨੇੜੇ ਤੇੜੇ ਹੈਗੇ ਆ ਜੀ, ਵੋਟ ਹੈਗੀ ਇੰਨੀ ਕੁ।
ਹੈਗੀ ਨਹੀਂ।
ਤੇ ਸਾਰੇ ਪਿੰਡ ਦੇ ਮਤਲਬ ਤੇ ਕੰਮ ਤੁਸੀਂ ਇਲੈਕਟ੍ਰੀਸ਼ਨ ਦਾ ਸਾਂਭਦੇ ਹੋ ਨਾ?
ਹਾਂਜੀ, ਹੈਗਾ ਹੈਗਾ ਉਹ 'ਚ ਜਾਣੀ ਕਿ।
ਇੱਕ ਤੁਹਾਡੇ ਬੜੀ ਖੂਬੀ ਸੁਣੀ ਆ ਮੈਂ ਤੁਹਾਡੇ ਪੋਡਕਾਸਟ ਕਰਨ ਤੋਂ ਪਹਿਲਾਂ, ਜਦੋਂ ਮੈਂ ਫੋਨ ਲਾਇਆ ਤੇ ਉਹ ਪਤਾ ਕੀਤਾ ਤੁਹਾਡੇ ਬਾਰੇ ਵੀ ਕਿਸ ਤਰ੍ਹਾਂ ਬਾਈ ਰਿਸ਼ਪਾਲ ਵੀ ਲੋਕਲ ਹੀਰੋ ਦੇ ਵਿੱਚ ਅਸੀਂ ਸ਼ੁਰੂਆਤ ਕਰਨੀ ਆ।
ਠੀਕ ਹੈ ਜੀ।
ਕਹਿੰਦੇ ਯਾਰ ਬਾਈ ਤੂੰ ਪੈਸੇ ਨਹੀਂ ਲੈਂਦਾ ਕਿਸੇ ਤੋਂ ਯਾਰ, ਸੱਚੀ ਗੱਲ ਆ?
ਹਾਂਜੀ, ਉਹ ਆਪਣਾ ਪਿਆਰ ਆ ਜੀ ਲੋਕਾਂ ਨਾਲ ਆਪਦਾ।
ਹਾਂ, ਇਹ ਸੱਚੀ ਬਿਲਕੁਲ। ਅੱਜ ਤੱਕ ਪੈਸਾ ਨਹੀਂ ਮੰਗਿਆ ਬੰਦੇ ਨੇ ਕਿਸੇ ਕਿਸੇ ਤੋਂ, ਐਵੇਂ ਕੀ ਇੱਕ ਪੈਸਾ ਵੀ ਮੈਨੂੰ ਇੰਨੇ ਪੈਸੇ ਚਾਹੀਦੇ ਨਾ, ਕੰਮ ਕਰਕੇ ਚੁੱਪ ਚਾਪ ਵਾਪਸ ਆ ਜਾਣਾ ਘਰੇ।
ਹਾਂ, ਪਿਆਰ ਹੀ ਇੰਨਾ ਲੋਕਾਂ ਨਾਲ, ਸਾਰਾ ਪਰਿਵਾਰ ਹੀ ਹੈ ਪਿੰਡ ਆਪਣਾ, ਪਰਿਵਾਰ ਤੌਰ 'ਤੇ ਹੀ ਆ।
ਹਾਂ ਪਰਿਵਾਰ ਹੁੰਦਾ ਜੀ, ਸੋਚੀਏ ਤਾਂ ਬਿਲਕੁਲ ਜੀ, ਪਿੰਡ ਪਰਿਵਾਰ ਹੁੰਦਾ, ਮਤਲਬ ਪਿੰਡ ਤੋਂ ਹੀ ਸ਼ੁਰੂਆਤ ਹੁੰਦੀ, ਜੋ ਵੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ।
ਹਾਂਜੀ, ਹਾਂ, ਪਰਿਵਾਰ ਆ ਬਾਕੀ। ਹਾਂ, ਇਹ ਪਿਆਰ ਹੀ ਸੀ ਜਿਹੜਾ ਮੈਂਬਰੀ ਤੌਰ 'ਤੇ ਲੋਕਾਂ ਨੇ ਮੈਨੂੰ ਚਾਹਿਆ।
ਹਾਂ ਇਹੀ ਤੁਹਾਨੂੰ ਮਿਲੀ ਹੈ ਇਹ।
ਹਾਂ, ਇੱਥੋਂ ਹੀ ਪਤਾ ਲੱਗਦਾ ਨਾ, ਮੇਨ ਚੀਜ਼ ਹੀ ਪਤਾ ਇੱਥੋਂ ਲੱਗਦਾ ਪਿਆਰ
ਹਾਂ
ਜਾਣੀ ਕਿ ਜਿੰਨਾ ਹੋ ਸਕਦਾ ਧੰਨਵਾਦ ਆ ਉਹਨਾਂ ਦਾ, ਭਰਾਵਾਂ ਦਾ, ਭੈਣਾਂ ਦਾ, ਜਵਾਕਾਂ ਦਾ, ਬੱਚਿਆਂ ਦਾ, ਜਿਨ੍ਹਾਂ ਨੇ ਮੇਰੀ
ਦਾ।
ਦਿਨ ਭਰ ਵੈਰੀ ਗੁੱਡ।
ਮਦਦ ਕੀਤੀ, ਦਿਲ ਖੋਲ੍ਹ ਕੇ ਮਦਦ ਕੀਤੀ। ਇੱਥੋਂ ਤੱਕ ਵੀ ਕਿਹਾ ਵੀ ਪੈਸਿਆਂ ਤੱਕ ਦੀ ਵੀ ਲੋੜ ਆ ਤੈਨੂੰ ਚਾਚਾ, ਤੇਰੀ ਨਾਲ ਖੜ੍ਹੇ ਹਾਂ ਅਸੀਂ।
ਸਹੀ ਹੈ, ਸਹੀ ਹੈ, ਪੈਸੇ ਦੀ ਲੋੜ ਹੀ ਨਹੀਂ ਪਈ ਰਿਸ਼ਪਾਲ ਸਿੰਘ ਨੂੰ।
ਹਾਂ, ਲੋੜ ਨਹੀਂ ਪਈ ਮੈਨੂੰ, ਚਲੋ।
ਬਾਕੀ ਮੈਨੂੰ ਚੰਗਾ ਲੱਗਾ, ਸਾਡੀ ਟੀਮ ਨੂੰ ਵੀ ਬਹੁਤ ਵਧੀਆ ਲੱਗਾ, ਤੁਸੀਂ ਗੁਰਸਿੱਖ ਜ਼ਿੰਦਗੀ ਜਿਉ ਰਹੇ ਹੋ, ਬਾਕੀ ਸੰਤੁਸ਼ਟੀ ਆ ਸਭ ਤੋਂ ਵੱਡੀ ਗੱਲ।
ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਫਿਰ ਜੇ ਪੈਸਾ ਮੰਗਣ ਤੇ ਆਈਏ ਤਾਂ ਵੱਡੇ ਵੱਡੇ ਰਾਜੇ ਮਹਾਰਾਜਿਆਂ ਦਾ ਨਹੀਂ ਸਰਦਾ, ਮਿੱਲਾਂ ਦੇ ਮਾਲਕਾਂ ਦਾ ਨਹੀਂ ਸਰਦਾ। ਜੇ ਸੰਤੁਸ਼ਟੀ ਕਰਨੀ ਆ ਤਾਂ ਛੋਟੇ ਜਿਹੇ ਇੱਕ ਰੋਟੀ ਦੇ ਤਿਨਕੇ ਨਾਲ ਵੀ ਚੱਲ ਜਾਂਦੀ ਆ, ਵੀ ਯਾਰ ਜੇ ਦੂਜਾ ਪਿਆ ਤਾਂ ਮੈਂ ਵੀ ਉਹਦੇ ਬਰਾਬਰ ਦੇ ਤੁਰਿਆ ਜਾਂਦੀ ਜ਼ਿੰਦਗੀ।
ਨਹੀਂ ਸਰਦਾ ਜੀ। ਸਹੀ ਹੈ ਜੀ, ਸਹੀ ਹੈ,
ਇਹ ਮੈਨੂੰ ਬਹੁਤ ਵਧੀਆ ਤੁਹਾਡਾ ਲੱਗਿਆ ਵੀ ਤੁਸੀਂ ਕਹਿੰਦੇ ਪੈਸੇ ਨਹੀਂ ਕਦੇ ਮੂੰਹ ਮੰਗੇ, ਕਿਉਂਕਿ ਕਈ ਵਾਰੀ ਹੁੰਦਾ ਯਾਰ ਵੀ ਇੰਨੇ ਦਾ ਕੰਮ ਹੋ ਗਿਆ ਤਾਂ ਅਗਲਾ ਗਰਮੀ 'ਚ ਮਰੀ ਜਾਵੇ, ਤੇ ਉਹ ਪਰ ਉੱਥੇ ਕਹਿੰਦੇ ਰਿਸ਼ਪਾਲ ਸਿੰਘ ਹਾਜ਼ਰ ਹੁੰਦਾ।
ਸਹੀ ਗੱਲ। ਹਾਂਜੀ, ਜ਼ਰੂਰ, ਪਿੰਡ ਲਈ ਤਾਂ ਹਮੇਸ਼ਾ ਖੜ੍ਹੇ ਹਾਂ ਜੀ ਆਪਾਂ।
ਬਿਲਕੁਲ। ਨਹੀਂ ਆਸ-ਪਾਸ ਵੀ ਕਹਿੰਦੇ ਪਿੰਡਾਂ ਦੇ ਵਿੱਚ ਤੁਹਾਨੂੰ ਬੁਲਾਇਆ ਜਾਂਦਾ ਤੇ ਕਹਿੰਦੇ ਵੀ ਪੈਸੇ ਵਾਲੀ ਕਹਿੰਦੇ ਤੁਸੀਂ ਕਦੇ ਡਿਮਾਂਡ ਨਹੀਂ ਕਰੀ ਪਹਿਲਾਂ ਵੀ ਇੰਨੇ ਦਾ ਕੰਮ ਹੋ ਗਿਆ ਤੇ ਵੀ ਲਿਆਓ ਵੀ ਸੁੱਟੋ ਇੱਥੇ।
ਹਾਂ ਹਾਂ, ਨਹੀਂ ਕੀਤੀ ਜੀ। ਮਾਲਕ ਚੱਲ ਮਿਹਰ ਕਰੇ, ਸਭ 'ਤੇ ਮਿਹਰ ਰੱਖੇ ਜੀ।
ਬਿਲਕੁਲ ਜੀ, ਉਹੀ ਆ ਗੁਰੂ ਨਾਨਕ ਮਹਾਰਾਜ ਦੀ ਜਿਹੜੀ ਪਿਰਤ ਪਾਈ ਕਿਰਤ ਕਰੋ ਵੰਡ ਛਕੋ ਵਾਲੀ ਜੀ, ਤੁਸੀਂ ਚੱਲ ਰਹੇ ਹੋ, ਪਹਿਰਾ ਦੇ ਰਹੇ ਹੋ, ਬਹੁਤ ਖੁਸ਼ੀ ਦੀ ਗੱਲ ਆ ਬਾਈ ਜੀ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ,
ਚੱਲਦੇ ਅੱਗੇ ਫਿਰ ਤੁਸੀਂ ਜਿਹੜਾ ਗਰਾਊਂਡ ਦੀ ਗੱਲ ਕਰੀ ਸੀਗੀ ਤੇ ਗਰਾਊਂਡ ਦਾ ਕੀ ਫਿਰ ਹੁਣ ਸਿਸਟਮ ਤੁਹਾਡਾ ਕਰ ਰਹੇ ਆ ਜੀ?
ਹਾਂਜੀ।
ਗਰਾਊਂਡ ਦਾ ਉੱਥੇ ਜਿਵੇਂ ਵਾਲੀਬਾਲ ਤਾਂ ਖੇਡਦੇ ਰਹੇ ਅਸੀਂ ਰੁਝਾਨ।
ਨਾਲੇ ਸਟੈਮਨਾ ਵਧੀਆ ਰਹਿੰਦਾ ਬੱਚਿਆਂ ਦਾ।
ਹਾਂ, ਬੰਦਾ ਫਿੱਟ ਰਹਿੰਦਾ ਉੱਥੇ ਵੀ।
ਹਾਂ।
ਜੇ ਹੋ ਸਕਿਆ ਵੀ ਦੁਬਾਰਾ ਮੁੰਡੇ ਤਿਆਰ ਕਰਕੇ ਉਹਨਾਂ ਨੂੰ ਇੱਕ ਤਾਂ ਨਸ਼ੇ ਪੱਤੇ ਤੋਂ ਪਾਸੇ ਹੋ ਜਾਣਗੇ, ਟੀਚਰਾਂ ਨਾਲ ਗੱਲ ਕਰਕੇ ਛੋਟੇ ਜਿਵੇਂ 8ਵੀਂ ਕਲਾਸ ਵਾਲੇ ਆ, 9ਵੀਂ ਕਲਾਸ ਵਾਲੇ, 10ਵੀਂ ਕਲਾਸ ਵਾਲੇ, ਉਹਨਾਂ ਜਵਾਕਾਂ ਨੂੰ ਖੇਡਣ ਲਾਇਆ ਜਾਵੇ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂ, ਸਹੀ ਹੈ, ਪਨੀਰੀ ਤੋਂ ਸਟਾਰਟ ਕਰਿਆ ਜਾਵੇ।
ਪਨੀਰੀ ਤੋਂ ਸਟਾਰਟ ਕਰਕੇ ਤੇ ਉਹ ਆਪੇ ਹੌਲੀ ਹੌਲੀ ਟੀਮ ਬਣ ਜੂਗੀ।
ਹਾਂ, ਫਿਰ ਮਾਂ ਬਾਪ ਵੀ ਨਹੀਂ ਰੋਕਦਾ ਨਾ, ਗਰਾਊਂਡ 'ਚ ਗਏ ਬੱਚੇ ਨੂੰ, ਹਾਂ ਵੀ ਪਤਾ ਵੀ ਅੱਜ ਉੱਥੇ ਗਿਆ ਬਾਈ ਖੇਡਣ ਗਿਆ, ਰਛਪਾਲ ਕੋਲੇ ਆ, ਮੈਂਬਰ ਸਾਹਿਬ ਕੋਲੇ ਆ।
ਅੱਜ ਦੋ, ਕੱਲ੍ਹ ਨੂੰ। ਹਾਂਜੀ ਹਾਂਜੀ ਹਾਂਜੀ। ਹਾਂ,
ਸਹੀ ਹੈ ਜੀ, ਇਹ ਵੀ ਤੁਹਾਡੇ ਕੰਮ ਚੰਗਾ ਲੱਗਿਆ ਜੀ ਤੁਹਾਡੀ ਸੋਚ।
ਅਸੀਂ ਦੋ ਦੋ ਜਣੇ ਵੀ ਖੇਡਦੇ ਰਹੇ ਜੀ ਪਹਿਲਾਂ।
ਠੀਕ ਹੈ ਜੀ।
ਜੇ ਵਾਲੀਬਾਲ ਖੇਡਣ ਜਾਣਾ, ਇੱਕ ਬੰਦਾ ਉੱਧਰ।
ਤੁਸੀਂ ਬਾਈ ਜੀ ਆਪ ਫਿਰ ਜਦੋਂ ਵਾਲੀਬਾਲ ਖੇਡਦੇ ਫਿਰ ਕਿੱਥੇ ਖੇਡਦੇ ਸੀਗੇ, ਸੈਂਟਰ 'ਚ ਜਾਂ ਕੀ ਗੇਮ ਸੀ ਤੁਹਾਡੀ?
ਬਸ ਜਿਵੇਂ ਆਪਣੇ ਦੋਸਤ ਚਾਹੁੰਦੇ ਸੀ ਜੀ, ਪਿਆਰ ਸੀਗਾ, ਸੈਂਟਰ ਵੀ ਖੜਾ ਦਿੰਦੇ ਸੀ, ਸੈਂਟਰ ਹੀ ਖੇਡਦਾ ਰਿਹਾ ਮੈਂ ਤਕਰੀਬਨ ਤਾਂ।
ਹਾਂ ਹਾਂਜੀ। ਅੱਛਾ ਜੀ।
ਹਾਂ, ਇੱਕ ਹਾਂ ਠੀਕ।
ਚੰਗੀ ਚੰਗੀ ਟੀਮ ਰਹੀ ਆ ਤੁਹਾਡੇ ਨੇੜੇ ਇਲਾਕਿਆਂ ਦੇ ਵਿੱਚ, ਨਾਂ ਸੀ ਪਿੰਡ ਰਣਸੀਂਹ ਕਲਾਂ ਦਾ।
ਹਾਂ, ਆਪਣੇ ਪਹਿਲਾਂ ਪੁਰਾਣੇ ਜਿਹੜੇ ਖਿਡਾਰੀ ਸੀ, ਉਹਨਾਂ ਦੀ ਟੀਮ ਬਹੁਤ ਵਧੀਆ ਰਹੀ ਹੈ।
ਹਾਂ ਹਾਂ ਹਾਂ, ਮਾਸਟਰ ਬਸਨ ਸਿੰਘ ਜੀ।
ਉਸਤਾਦ ਸੀ ਆਪਣੇ ਹਿੱਪੀ ਮਹੰਤ ਵਰਗੇ ਅਤੇ ਬਸਨ ਮਾਸਟਰ ਸਿੰਘ ਹੋਣੀ ਅਤੇ ਸੀਰਾ ਸਰਪੰਚ ਰੋਹਤਾ, ਹੋਰ ਬਥੇਰੇ ਬੰਦੇ ਸੀ ਜਿਹੜੇ।
ਹਾਂ ਹਾਂ। ਜਗਪਾਲ ਸੈਕਟਰੀ।
ਹਾਂ, ਸੈਕਟਰੀ ਸਾਹਿਬ ਚੰਗੇ ਪਲੇਅਰ ਸੀ ਜਾਣੀ।
ਹੂੰ। ਸਹੀ ਸਹੀ, ਬਹੁਤ ਸੀਗੇ।
ਹਾਂਜੀ, ਖੇਡਦੇ ਰਹੇ ਆ।
ਤੇ ਅੱਗੇ ਫਿਰ ਬਾਈ ਜੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਲਈ ਉਪਰਾਲਾ ਤੁਸੀਂ ਕੀ ਕਰ ਰਹੇ ਹੋ ਵੀ ਜਿਹੜਾ ਬੱਚਿਆਂ ਨੂੰ ਆਪਾਂ ਨਾਲ ਲੈ ਕੇ ਚੱਲ ਵੜੀਏ ਪਿੰਡ 'ਚ, ਫਿਰ ਕੱਢੋਗੇ ਗੇੜਾ, ਕਰੋਗੇ, ਦਓਗੇ ਵੀ ਚਲੋ ਆ ਵੀ ਸ਼ੁਰੂਆਤ ਕਰੀਏ?
ਹਾਂਜੀ। ਹਾਂ, ਕਰਨੀ ਪੈਣੀ ਹੈ ਜੀ। ਜੇ ਨਾ ਕੀਤੀ ਤਾਂ ਜਵਾਕਾਂ ਦਾ ਮੈਨੂੰ ਨਹੀਂ ਲੱਗਦਾ ਆਉਣ ਵਾਲਾ ਭਵਿੱਖ ਇਹ ਤੋਂ ਵਧੀਆ ਬਣੂਗਾ। ਜੇ ਆਪਾਂ ਉਹਨਾਂ ਨੂੰ ਫੜਾਂਗੇ, ਫੜ ਕੇ ਕੰਨੋਂ ਫੜ ਕੇ ਤੋਰਾਂਗੇ, ਫੇਰ ਹੀ ਤੁਰਨਾ ਬੱਚਿਆਂ ਨੇ।
ਸਹੀ ਹੈ। ਸਹੀ ਹੈ।
ਨਹੀਂ ਤਾਂ ਨਸ਼ੇ 'ਚ ਤਾਂ ਗਰਕ ਜਾਣਗੇ ਜਵਾਕ, ਅੱਜ ਨਹੀਂ ਤਾਂ 2 ਸਾਲਾਂ ਨੂੰ, 4 ਸਾਲਾਂ ਤਾਈਂ ਗਲਤ ਹੋ ਜੂ ਗੱਲ, ਬਹੁਤ ਗਲਤ ਹੋ ਜੂ ਕੰਮ।
ਬਾਕੀ ਤੁਹਾਡਾ ਸਟੇਟ ਸਿੰਬਲ ਬਹੁਤ ਵਧੀਆ ਬਣਦਾ ਬਾਈ ਜੀ ਗੁਰਸਿੱਖੀ ਦੇ ਵਿੱਚ।
ਹਾਂਜੀ
ਤੁਸੀਂ ਇੱਕ ਇਹ ਵੀ ਬਾਈ ਜੀ ਜਾਂਦੇ ਜਾਂਦੇ ਇਹ ਵੀ ਸਾਡੇ ਨਾਲ ਸਾਂਝਾ ਕਰ ਜਾਓ, ਕਿਉਂਕਿ ਬੜੇ ਲੋਕ ਇਸ ਚੀਜ਼ ਨਾਲ ਟੁੱਟ ਰਹੇ ਆ, ਸਿੱਖੀ ਧਰਮ ਨਾਲ ਟੁੱਟਦੇ ਜਾਂਦੇ ਆ।
ਹਾਂਜੀ। ਠੀਕ ਹੈ।
ਅੱਜ ਦੀ ਆਓ ਧੜਕ ਦੇ ਵਿੱਚ, ਚਕਾ ਚੌਂਹ ਦੇ ਵਿੱਚ, ਡਿਜੀਟਲ ਜ਼ਮਾਨੇ ਦੇ ਵਿੱਚ ਆਪਦੇ ਗੁਰੂਆਂ ਤੋਂ ਬੇਮੁਖ ਹੁੰਦੇ ਜਾਂਦੇ ਆ।
ਠੀਕ ਹੈ।
ਤੁਸੀਂ ਇਹ ਗੁਰਸਿੱਖੀ ਜੀਵਨ ਪਿੱਛੇ ਆਉਣ ਦਾ ਪਿੱਛੇ ਕਿਵੇਂ ਤੁਹਾਡਾ ਇਹ ਬਣਿਆ? ਪਰ ਹੈ ਤਾਂ ਚੰਗਾ ਜੀ ਜੇ ਆਏ ਹੋ, ਪਰ ਕਿਵੇਂ ਤੁਹਾਡਾ ਮਨ ਦੀ ਕਿਵੇਂ ਭਾਵਨਾ ਬਣੀ?
ਇਹ ਮੇਰਾ ਬੱਚਾ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਸੀਗਾ ਜੀ।
ਹਾਂਜੀ।
ਬੱਚਾ ਬਿਮਾਰ ਹੋਣ ਦੇ ਕਾਰਨ ਵਾਹਿਗੁਰੂ ਅੱਗੇ ਅਰਦਾਸ ਕੀਤੀ ਸੀ ਮੈਂ, ਵਾਹਿਗੁਰੂ ਮੇਰਾ ਬੱਚਾ ਠੀਕ ਰਵੇ।
ਹੂੰ।
ਮੈਂ ਜਾਣੀ ਕਿ ਜਿਹੜੇ ਵੀ ਨਸ਼ੇ ਪੱਤੇ ਆ, ਪੈਗ ਪੁੱਗ ਮੈਂ ਲਾ ਲੈਂਦਾ ਸੀ ਪਹਿਲਾਂ, ਅਤੇ ਵੀ ਮੈਂ ਹੱਥ ਨਹੀਂ ਲਾਉਂਦਾ।
ਠੀਕ ਹੈ। ਠੀਕ ਹੈ।
ਅੰਮ੍ਰਿਤ ਛਕਣ ਬਾਰੇ ਤਾਂ ਨਹੀਂ ਕੋਈ ਗੱਲ ਕੀਤੀ ਸੀਗੀ, ਜਾਣੀ ਕਿ ਮੈਂ ਸ਼ਰਾਬ ਨੂੰ ਹੱਥ ਹੀ ਨਹੀਂ ਲਾਉਂਦਾ, ਇਹ ਗੱਲ ਕਹੀ ਸੀ।
ਠੀਕ ਹੈ ਜੀ। ਹਾਂਜੀ।
ਚੱਲ ਵਾਹਿਗੁਰੂ ਨੇ ਮਿਹਰ ਕੀਤੀ, 5-6 ਸਾਲ ਹੋ ਗਏ ਅਤੇ ਉਸ ਤੋਂ ਬਾਅਦ ਚੱਲ ਅੰਮ੍ਰਿਤ ਵੀ ਛਕ ਲਿਆ।
ਉਹ ਵਾਹ ਜੀ, ਨਾਲੇ ਪਰਿਵਾਰ ਵਧੀਆ ਰਹਿੰਦਾ ਜੀ।
ਇਸ ਤੱਕ ਸੀ। ਪਰਿਵਾਰ, ਹਾਂਜੀ।
ਇਹ ਮੈਂ ਆਮ ਹੀ ਦੇਖਿਆ, ਜਿੱਥੇ ਗੁਰਸਿੱਖੀ ਦੇ ਪਰਿਵਾਰ ਦੇ ਵਿੱਚ ਹੋਊਗੀ ਨਾ, ਉੱਥੇ ਉਹ ਪਰਿਵਾਰ ਹੀ ਬਹੁਤ ਵਧੀਆ, ਖੂਬਸੂਰਤ ਤੇ ਹੈਲਦੀ ਰਹਿੰਦਾ, ਸਿਹਤਮੰਦ।
ਹਾਂਜੀ, ਖੁਸ਼ ਆ ਜੀ, ਸਾਰੇ ਖੁਸ਼ ਆ।
ਕਿਉਂਕਿ ਉਹ ਦੂਜੀਆਂ ਚੀਜ਼ਾਂ ਤੋਂ ਚਕਾ ਚੌਂ ਤੋਂ ਬਾਅਦ ਰਹਿੰਦਾ, ਅਲਕੋਹਲ ਪੀ ਜਾਣੀ ਆ, ਸਰੀਰ ਨੂੰ ਗੱਲ ਦੇ ਆ ਬਰਾਬਰੀ ਆ।
ਹਾਂ ਹਾਂ, ਨਹੀਂ ਨਹੀਂ, ਸਹੀ ਹੈ ਜੀ, ਵਾਹਿਗੁਰੂ ਮਿਹਰ ਕਰੇ ਸਭ 'ਤੇ ਸਾਰੇ।
ਸਹੀ ਹੈ ਜੀ। ਤੇ ਫਿਰ ਹੁਣ ਅੱਜ ਕੱਲ੍ਹ ਇਲੈਕਟ੍ਰੀਸ਼ਨ ਦੀ ਦੁਕਾਨ ਕਿੱਥੇ ਹੈ ਬਾਈ ਜੀ?
ਇਲੈਕਟ੍ਰੀਸ਼ਨ ਤਾਂ ਪਹਿਲਾਂ ਦੁਕਾਨ ਹੁੰਦੀ ਸੀ, ਹੁਣ ਤਾਂ ਘਰੇ ਹੀ ਕਰਦੇ ਜੀ ਕੰਮ ਆਪਾਂ।
ਅੱਛਾ, ਘਰੇ ਰੱਖਿਆ ਵਾ ਸਮਾਨ।
ਹਾਂ, ਘਰੇ ਸਮਾਨ ਕਿਉਂ ਕੰਮ ਹੀ ਲੋਕਾਂ ਦੇ ਘਰਾਂ ਜਾ ਕੇ ਕਰਨਾ ਪੈਂਦਾ।
ਠੀਕ ਆ ਬਾਈ।
ਹੁਣ ਘਰੇ ਤਾਂ ਤੁਹਾਨੂੰ ਪਤਾ ਬੈਠ ਕੇ ਨਹੀਂ ਕੰਮ ਹੁੰਦਾ ਕੋਈ ਜਿਵੇਂ।
ਆ ਦੇਖਿਆ ਤੁਹਾਡਾ ਤਾਂ ਕੰਮ ਕੀਤਾ ਸੀ, ਕਹਿੰਦੇ ਬਹੁਤ ਸੋਹਣਾ ਕੋਠੀਆਂ ਦੇ ਵਿੱਚ ਤੁਸੀਂ ਬੜਾ ਲਾਈਟਾਂ ਲੂਟਾਂ ਵਾਲਾ ਜਿਹੜਾ ਡਿਜੀਟਲ ਅੱਜ ਕੱਲ੍ਹ ਦਾ ਬੜਾ ਸੋਹਣਾ ਕੰਮ ਕਰ।
ਹਾਂਜੀ
ਇੱਕ ਯਾਰ ਬਾਈ ਹੋਰ ਇੱਕ ਹਾਸੇ ਵਾਲੀ ਗੱਲ ਹੈ, ਕਈ ਯਾਰ ਬਲਬ ਜਗਾਉਣ ਦੇ ਤਾਰਾਂ ਨੂੰ ਫੜ ਕੇ, ਕੀ ਗੱਲ ਸੱਚੀ ਹੁੰਦੀ ਕਿ ਝੂਠ ਹੁੰਦੀ ਉਹ?
ਹਾਂਜੀ। ਨਹੀਂ ਨਹੀਂ, ਉਹ ਤਾਂ ਬੇਵਕੂਫ ਬਣਾਉਂਦਾ ਜੀ ਲੋਕਾਂ ਨੂੰ।
ਅੱਛਾ ਜੀ।
ਉਹ ਮਗਰਲੇ ਪਾਸੇ ਜਦੋਂ ਹੋਲਡਰ ਨੂੰ ਤੁਸੀਂ ਹੱਥ ਲਾਉਂਦੇ ਆ, ਉਹ ਟੱਚ ਹੋ ਜਾਂਦਾ ਤੇ ਆਟੋਮੈਟਿਕ ਹੀ ਜਗ ਪੈਂਦਾ।
ਐਂ ਕਰਕੇ ਅੱਜ ਤੁਹਾਨੂੰ ਨਵਾਂ ਤਰੀਕਾ ਦਿਖਾਈਏ, ਐਂ ਕਰਕੇ ਵਿਊ ਲੈਣ ਦੀ ਖਾਤਰ ਹੀ ਕਰੀ ਜਾਂਦੇ ਆ ਕੰਮ ਬਸ।
ਉਹ ਤਾਂ ਬੇਵਕੂਫ, ਨਹੀਂ ਨਹੀਂ, ਉਹ ਤਾਂ ਬੇਵਕੂਫ ਬਣਾਉਂਦੇ ਲੋਕਾਂ ਨੂੰ, ਗਲਤ ਆ ਗੱਲ। ਹਾਂ, ਵਿਊ ਖਾਤਰ ਤੁਰੇ ਫਿਰਦੇ ਆ।
ਠੀਕ ਆ ਬਾਈ ਜੀ, ਰਛਪਾਲ ਸਿੰਘ ਜੀ, ਤੁਸੀਂ ਅੱਜ ਆਏ ਹੋ ਸਾਡੇ ਪਹਿਲਾ ਸਾਡਾ ਪੌਡਕਾਸਟ ਆ।
ਹਾਂਜੀ ਹਾਂਜੀ।
ਅਸੀਂ ਅੱਗੇ ਵੀ ਸ਼ੁਰੂਆਤ ਕਰਾਂਗੇ ਪਿੰਡਾਂ ਵਿੱਚ ਲੱਭ ਕੇ। ਇਹ ਜ਼ਰੂਰੀ ਨਹੀਂ ਵੀ ਇੱਕੋ ਤਬਕੇ ਨਾਲ ਅਟੈਚ ਹੋ ਬੰਦਾ, ਉਹ ਖਿਡਾਰੀ ਵੀ ਹੋ ਸਕਦਾ।
ਸਹੀ ਹੈ ਜੀ।
ਇੱਕ ਤੁਹਾਡੇ ਪਿੰਡ ਦਾ ਨਾਮ ਹੋਰ ਮੁੰਡੇ ਦਾ ਨਿਰਮਲ ਨਿੰਮੋ, ਕਾਫੀ ਕਹਿੰਦੇ ਪੜ੍ਹਿਆ ਖਾਲਸਾ ਮੁੰਡਾ, ਉਹਦੇ ਨਾਲ ਵੀ ਅਸੀਂ ਗੱਲ ਕਰਨੀ ਆ, ਉਹਦੇ ਬਾਰੇ ਵੀ ਸੁਣਿਆ, ਉਹਦੇ ਵੀ ਅਸੀਂ ਲੈਣਾ, ਕਹਿੰਦੇ ਬਹੁਤ ਸੋਹਣਾ ਉਹਦੇ ਵਿਚਾਰ ਆ, ਲਿਖਾਰੀ ਵੀ ਬਹੁਤ ਵਧੀਆ।
ਨਹੀਂ ਨਹੀਂ, ਬਹੁਤ ਵਧੀਆ ਜੀ ਉਹ। ਨਹੀਂ, ਠੀਕ ਹੈ ਜੀ। ਪੜ੍ਹਿਆ ਲਿਖਿਆ ਬੰਦਾ ਜੀ, ਠੀਕ ਆ।
ਹਾਂ, ਉਹਨਾਂ ਨਾਲ ਵੀ ਉਹ ਇਹ ਹਰੇਕ ਖਿੱਤੇ ਦੇ ਅਲੱਗ-ਅਲੱਗ, ਕੋਈ ਕਬੱਡੀ ਖਿਡਾਰੀ ਆ, ਕੋਈ ਖੋ ਖੋ ਖੇਡਦਾ ਬੱਚਾ, ਸਾਰਿਆਂ ਦੇ ਉਹਨਾਂ ਦੇ ਜੀਵਨ ਦੇ ਵਿਊ ਲੈ ਕੇ ਅਸੀਂ ਆਪਾਂ ਪੌਡਕਾਸਟ ਤੇ ਪਾਵਾਂਗੇ।
ਠੀਕ ਹੈ ਜੀ। ਸਹੀ ਹੈ।
ਤੇ ਸਾਡੀ ਬੇਨਤੀ ਵੀ ਆ ਜਿੰਨੇ ਵੀ ਦਰਸ਼ਕ ਦੇਖਦੇ ਆ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ, ਤਾਂ ਜੋ ਸਾਡਾ ਛੋਟਾ ਜਿਹਾ ਉਪਰਾਲਾ ਕਿਸੇ ਤੱਕ ਜਾ ਸਕੇ, ਜਾਂ ਕਿਸੇ ਦੀ ਸਾਡੇ ਨਵੇਂ ਕੋਈ ਮਿੱਤਰ ਪਿਆਰੇ ਦੀ ਕੋਈ ਕਾਢ ਆ, ਜਾਂ ਕੋਈ ਉਹਨਾਂ ਦੀ ਕੋਈ ਸੋਚ ਆ, ਜਾਂ ਉਹਨਾਂ ਨੇ ਕੋਈ ਹੋਰ ਕੋਈ ਉਪਲਬਧੀ ਕਰੀ ਆ, ਉਹ ਕਿਸੇ ਸਾਰਿਆਂ ਨਾਲ ਆਪਣੀ ਸਾਂਝੀ ਹੋ ਸਕੇ। ਠੀਕ ਆ ਬਾਈ ਜੀ, ਰਛਪਾਲ ਸਿੰਘ ਜੀ ਆਉਣ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।